ਮੈਂ Dr NARINDERPALSINGH। ਅੱਜ ਉਹ ਗੱਲ ਕਰਨ ਲੱਗੇ ਆ ਜਿਹਦੇ ਬਾਰੇ ਲੋਕ ਹੱਸ ਕੇ ਕਹਿ ਦਿੰਦੇ ਆ ਕਿ ਤੁਸੀਂ ਬਣੋਗੇ IAS, ਤੁਸੀਂ ਬਣੋਗੇ UPSC ਦੇ ਖਿਡਾਰੀ। ਬਹੁਤ ਸਾਰੇ ਵਿਦਿਆਰਥੀ, ਖਾਸ ਤੌਰ ਤੇ ਮਿਡਲ ਕਲਾਸ ਜਿਹੜੇ ਹੈਗੇ ਨੇ, ਉਹਨਾਂ ਬੱਚਿਆਂ ਤੱਕ ਗਾਈਡੈਂਸ ਪਹੁੰਚਾਉਣ ਦੇ ਲਈ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। Future Point Muktsar, 30 foot road, ਗਲੀ ਦੇ ਬਿਲਕੁਲ ਅਖੀਰ ਤੇ ਤੁਸੀਂ ਸਾਡੇ ਸੈਂਟਰ ਤੇ ਆ ਕੇ ਸਾਨੂੰ ਮਿਲੋ। ਅਸੀਂ ਤੁਹਾਨੂੰ UPSC, IAS, PCS ਅਤੇ ਹੋਰ ਕਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਜਾਣਕਾਰੀ ਦੇਵਾਂਗੇ। ਜਨਰਲ ਸਟੱਡੀ ਦੇ ਵਿੱਚ ਤੁਹਾਡੀ ਅਸੀਂ ਮਦਦ ਕਰਾਂਗੇ। ਦੇਖੋ ਵੀ ਜਿੰਨੇ ਵੀ ਟੈਸਟ ਹੈ, ਉਹਨਾਂ ਦੇ ਵਿੱਚ ਜਿੰਨੇ ਪ੍ਰੀ ਟੈਸਟ ਹੁੰਦੇ ਆ, ਪ੍ਰੀ ਟੈਸਟ ਦੀ ਤਿਆਰੀ ਤੁਸੀਂ ਘਰ ਬੈਠੇ ਕਰ ਸਕਦੇ ਹੋ। ਦੇਖੋ, ਜੇ ਦਿੱਲੀ ਵਰਗੇ ਸੈਂਟਰ 'ਚ ਜਾ ਕੇ ਕੋਚਿੰਗ ਲੈਣੀ ਹੈ, ਸ਼ਹਿਰ ਦੇ ਵਿੱਚ ਜਾਣਾ ਹੈ, ਤਾਂ ਉਸ ਤੋਂ ਪਹਿਲਾਂ ਤੁਹਾਡਾ ਇੱਥੋਂ ਇੱਕ ਬੇਸ ਤਿਆਰ ਹੋਣਾ ਬਹੁਤ ਜ਼ਰੂਰੀ ਹੈ ਸਾਥੀਓ। ਜੋ ਬੇਸ ਹੈ, NCERT ਦੀਆਂ ਕਿਤਾਬਾਂ ਨੂੰ ਪੜ੍ਹ ਕੇ ਤਿਆਰ ਹੋਣਾ ਹੈ। ਸੋ ਆਓ ਰਲ ਕੇ ਹੰਭਲਾ ਮਾਰੀਏ, ਆਪਣੇ ਮੁਕਤਸਰ ਚੋਂ, ਆਪਣੇ ਖੇਤਰ ਚੋਂ, ਆਪਣੇ ਬੈਕਵਰਡ ਖੇਤਰ ਦੇ ਵਿੱਚੋਂ ਚੰਗੇ ਚੰਗੇ ਅਫਸਰਾਂ ਨੂੰ ਬਾਹਰ ਕੱਢੀਏ। ਬਹੁਤ ਬਹੁਤ ਧੰਨਵਾਦ ਤੁਹਾਡਾ।